ਮੇਰਾ ਨਾਮ ਮਾਰੀਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕ ਕਟਿੰਗ ਮਤੋਂ ਕਿਤਾਬਿਆ ਦਾ ਰਵਾਇਤ ਕੀ ਦਿੱਕਤ ਹੁੰਦਾਂ ਤੇ ਕਦਾਜੀ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ 3 ਸਾਲ ਸਾਈਨ ਦੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ 2024 ਦੀ ਜੁਲਾਈ ਵਿੱਚ ਜਿੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਤੇ ਹੁਣ ਹੁਣ ਕੀ ਮੁਸ਼ਕਲ ਆਈ ਮੈਂ ਮਿਆ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਤੇ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ ਕੋਮਿਆ ਸੀ ਪੁਲਿਸ ਆਫੀਸਰ ਤੁਸੀਂ ਕੀ ਚਾਹੁੰਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਆ ਆਪਣੇ ਸਸਰਾਲ 'ਲੀ ਕੀ ਲੱਗਦਾ ਹੈ ਕਿਉਂ ਤੁਹਾਨੂੰ ਵਾਪਸ ਜਿਹੜਾ ਉਹ ਭੇਜ ਰਹੇ ਨੇ ਤੁਹਾਨੂੰ ਕਿਹਾ ਕਿ ਕੋਈ ਪੁਲਿਸ ਆਫਸਰ ਨੇ ਦੱਸਿਆ ਕੋਈ ਗੱਲਬਾਤ ਹੋਈ ਤਾਂ ਨਹੀਂ ਉਹਨਾਂ ਨੇ ਕੀ ਬੋਲਿਆ ਤੁਹਾਨੂੰ ਮੈਨੂੰ ਨਹੀਂ ਹੋਈ ਤੁਸੀਂ ਕੀ ਚਾਹੁੰਦੇ ਹੋ ਮੈਂ ਇੱਥੇ ਰਹਿਣਾ ਚਾਹੁੰਦੀ ਆ ਆਪਣੇ ਸਸਰਾਲ ਵਿੱਚ ਕਿਉਂ ਇਹ ਬਦਲੋ ਪ੍ਰੈਗਨੈਂਟ ਹੋ ਤੇ ਪਰਚੰਕੀ ਹਾਂ ਜੀ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਕੀ ਵੀ ਇਹ ਕਰ ਸਰਕਾਰ ਕੜੀ ਮੈਨੂੰ ਇਥੇ ਰਹਿਣ ਦਾ ਹੁਕਮ ਦਿੱਤਾ ਜਾਵੇ ਅਮੇ ਥੋੜੀ ਮੇਰਾ ਨਾਮ ਜੋ ਸੋਨੂ ਮਸੀ ਪਿੰਡ ਸਠੇ ਵਾਲੇ ਜ਼ਿਲ੍ਹਾ ਕਰਤਾਰਪੁਰ ਤੋਂ ਮੇਰੇ 6 ਸਾਲ ਲਵ ਸਟੋਰੀ ਨੂੰ ਚੱਲਦੇ ਨੂੰ ਹੋ ਗਿਆ ਸੀ ਇਹਦੇ ਦੇ ਵਿੱਚ ਮੈਂ ਕਿਸੇ ਵੀਜ਼ਾ ਅਪਲਾਈ ਵਿਜੇਦਲੀ ਬਹੁਤ ਜ਼ਿਆਦਾ ਮੈਂ ਮਤਲਬ ਕਿ ਸਟ੍ਰਗਲ ਕੀਤਾ ਆਪਣੇ ਜਿੰਨੇ ਵੀ ਹਲਕੇ ਦੇ ਵਿੱਚ ਮੇਰੇ ਕੈਜਟਡ ਆਫਸਰ ਹੀ ਉਹਨਾਂ ਦੇ ਕੋਲ ਸਪੌਂਸਰ ਲੈਟਰ ਟੈਸਟਡ ਕਰਵਾਉਣ ਦੇ ਲਈ ਵੀਜ਼ਾ ਯਾਨੀ ਕਿ ਨਾਲ ਦੀ ਨੂੰ ਇੱਥੇ ਇੰਡੀਆ ਦੇ ਵਿੱਚ ਬੁਲਾਉਣ ਦੇ ਲਈ ਮੈਂ 3 ਸਾਲ ਧੱਕੇ ਪਹਿਲਾਂ ਖਾਦੇ ਮਕਾਇਦ ਤੋਂ ਇੱਥੇ ਆਣ ਕੇ 3 ਸਾਲ ਦਰਦ-ਦਰ ਤੇ ਧੋਖਰਾ ਖਾਦੀਆਂ ਫਿਰ ਜਾ ਕੇ 3 ਸਾਲ ਬਾਅਦ ਮੇਰੇ ਯਾਨੀ ਕਿ ਸਪੌਂਸਰ ਲੈਟਰ ਟੈਸਟਰ ਹੋਇਆ ਆਫਸਰ ਨੇ ਕਿਹਾ ਗੈਸਟ ਆਫਸਰ ਨੇ ਤੇ ਉਸ ਤੋਂ ਬਾਅਦ ਇਹਨਾਂ ਦਾ ਮਤਲਬ ਕਿ মিডিਆ ਰਾਈ ਵੀ ਮੈਂ मतलब ਕਿ ਪਹਿਲਾਂ ਵੀ ਇਹ ਅਪੀਲ ਕੀਤੀ ਸੀ ਪੂਰੇ ਮਤਲਬ ਕਿ ਅੱਜ ਤੱਕ ਚੈਨਲ ਤੇ ਵੀ ਨਿਊਜ਼ ਹੈਗੀ ਆ ਸਾਰੇ মিডিਆ ਦੇ ਵਿੱਚ ਨਿਊਜ਼ ਚੈਨਲ ਮੇਰੇ ਮਤਲਬ ਕਿ ਮੈਰਿਜ ਬਾਰੇ ਵੀ ਜੇ ਅਪੀਲ ਕੀਤੀ ਤੇ ਫਿਰ ਜਾ ਕੇ ਵੀਜ਼ਾ ਲਗਿਆ ਸੀ ਤੇ ਵੀਜ਼ਾ ਤੋਂ ਬਾਅਦ ਮੇਰੀ ਵਾਈਫ ਇੱਥੇ ਆਈ ਉਸ ਤੋਂ ਬਾਅਦ ਜਾਣੇ ਕਿ ਮੈਂ ਐਸ ਸੁਪਰੀ ਡਫਟਰ ਸਰ ਸਾਰੂਨ ਦੇ ਦਫਤਰ ਤੇ ਐਂਟਰੀ ਕੀਤੀ ਉਹਨਾਂ ਨੇ ਉਹਨਾਂ ਨੇ ਪਰਮਨੈਂਟ ਵੀ ਇੱਥੇ ਰਹਿਇਸ਼ਤਾ ਦਿੱਤਾ ਸੀ ਉਹਦੇ ਤੋਂ ਬਾਅਦ ਮਨਜ਼ੂਰੀ ਤੋਂ ਬਿਲੈਂਦ ਤੋਂ ਬਾਅਦ ਐਸੀ ਵਿਆਹ ਸੀ ਪਿੰਡ ਸਠਿਆੜੀ ਟੈਂਕੀ ਦੇ ਵਿੱਚ ਹੀ ਆਪਣੇ ਲਾਗੇ ਚਰਚ ਦੇ ਵਿੱਚ ਸਾਰੇ ਮਤਲਬ ਕਿ ਸ਼ਗਨ ਵਿਆਹ ਦੇ ਨਾਲ ਵਿਆਹ ਕੀਤਾ ਸੀ ਉਹਦੇ ਤੋਂ ਬਾਅਦ ਛੋ ਵਾਈਫ ਨੇ ਉਪਰਾਰੇ ਦੀ ਕਿਰਪਾ ਦੇ ਨਾਲ ਵਾਈਫ ਪ੍ਰੈਗਨੈਂਟ ਟੈਸਟ ਤੇ ਅਚਾਨਕ ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਹੈ ਮੇਰਾ ਮੈਨੂੰ ਹੋ ਗਿਆ ਵਿਆਹ ਇਹਨੂੰ 8-9 ਮਹੀਨੇ ਹੋ ਗਏ ਜੇ ਤੇ 9 ਮਹੀਨੇ ਤੋਂ 9 ਮਹੀਨੇ ਤੋਂ ਬਾਅਦ ਮੈਂ ਵੀਜ਼ਾ ਉਸੇ ਟਾਈਮ ਹੀ ਵਿਆਹ ਵਾਲੇ ਦਿਨ ਨਹੀਂ ਅਗਲੇ ਦਿਨ ਮੈਂ ਵੀਜ਼ਾ ਪੜਾਈ ਕਰਵਾਤਾ ਜਾਨੀ ਕਿ ਹਫਤੇ ਵਿਆਹ ਤੋਂ ਪਹਿਲਾਂ ਹੀ ਸ਼ਾਇਦ ਜਦੋਂ ਵਿਆਹ ਹੋਇਆ ਹੈਗਾ ਕਿੰਨੀਆਂ ਕਮਿਸ਼ਨਾ ਜੀਆਂ ਸਾਹਮਣੇ ਆਈਆਂ ਹੀ ਕਿੰਨਾ ਕੌਖਾ ਹੈ ਮੈਂ ਮੇਰੇ ਸਾਰੇ ਪਿੰਡ ਨੂੰ ਜਾਣੇ ਕੀ ਪਤਾ ਹੈ ਮੈਂ ਕਿੱਥੇ-ਕਿੱਥੇ ਜਾਨੇ ਕੀ ਅਫਸਰਾਂ ਕੋਲ ਲੱਗ ਲਾ ਕੇ ਜਿੰਨੇ ਵੀ ਗੈਸਟਡ ਅਫਸਰ ਡਾਕਟਰ ਜਾਨੀ ਕਿ ਜਿੰਨੇ ਵੀ ਗੈਸਟ ਆਫਿਸ ਸਾਰਿਆਂ ਕੋਲ ਮੈਂ ਧੱਕੇ ਖਾਂਦਾ ਰਿਆ ਸੀ ਸਪான்ਸਰ ਲੈਟਰ ਟੈਸਟਡ ਕਰਾਉਣ ਤੇ ਕੋਈ ਵੀ ਨਹੀਂ ਕਰਦਾ ਹੁਣ ਕੀ ਪ੍ਰੋਬਲਮ ਆਈ ਹੈ ਹੁਣ ਪ੍ਰੋਬਲਮ ਇਹ ਆਈ ਹੈ ਕਿ ਮੈਂ ਵੀਜ਼ਾ ਅਪਲਾਈ ਕੀਤੀ ਹੁਣ ਮੇਰਾ ਕੀ ਕਸੂਰ ਹੈ ਮੈਂ 9 ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ ਮੈਂ ਤਾਂ ਆਪਣੇ ਲੋਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ ਜੋ ਵੀ ਕੁਝ ਪ੍ਰੂਫ ਮੰਗੇ ਮੈਂ ਸਾਰੇ ਸਤਿ ਸ਼੍ਰੀ ਅਕਾਲ ਜੀ ਕੋਈ ਪ੍ਰੋਬਲਮ ਹੈ ਤੁਕਿਸਨ ਬਾਰੇ ਮੈਂ ਪੁੱਛਣਾ ਸੀ ਕੋਈ ਕੰਮ ਕੋਈ ਮੁਰਾਦ ਬੋਲਦਾ ਨਹੀਂ ਕੋਈ ਮੈਨੂੰ ਪਤਾ ਨਹੀਂ ਇਹਨੂੰ ਮੈਨੂੰ ਸਾਨੂੰ ਮੈਂ ਸਮਾਲ ਸਿਰਕਾ ਤੋਂ ਮਗਰ ਰਿਹਾ ਤਾਂ ਮੇਰਾ ਨਾਮ ਮਕਬੂਲ ਅਹਿਮਦ ਹੈ ਮੈਂ ਇੱਕ ਸਮਾਜ ਸੇਵਕ ਹਾਂ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਮੈਨੂੰ ਹੈਲਪ ਕਰਦਾ ਸਪੈਸ਼ਲੀ ਆ ਜਿਹੜੇ ਪਾਕ ਬਰਾਇਡਸ ਆ ਕਿ ਇਸ ਕਾਫੀ ਬਰੀਕੀ ਤੋਂ ਨਜ਼ਦੀਕੀ ਤੋਂ ਜਾਣਦਾ ਹਾਂ ਸਾਨੂੰ ਮਸੀਦਾ ਵਿਆਹ ਜਿਹੜਾ ਨਾ ਲਾਸਟ ਰਹਾ ਸੀ ਤੇ ਇਹਨਾਂ ਨੇ ਆਂਦੇ ਸਾਰੀ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਇਹਦਾ ਆਈਸੀ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਾਰੀ ਨੂੰ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋ ਜਾਂਦੇ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਇਹ ਕੇਸਿਸ ਦੇਖਿਆ ਘਟੋ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਹੋ ਰਹੀ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸਾਰਾ ਇਨਾਂ ਨੇ ਇਨ ਟਾਈਮ ਆਪਣਾ ਸਾਰਾ ਐਪਲੀਕੇਸ਼ਨਸ ਪਾਤੀ ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ ਤੇ ਭਾਰਤ ਸਰਕਾਰ ਨੇ ਐਮੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਸਾਰੇ ਵੀਜ਼ੇ ਫਸੇ ਰੱਦ ਕਰਤੇ ਸਿਰਫ ਐਲਟੀਵੀਜ਼ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਲੈਦੇ ਰਹੇਗੇ ਉਹ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਕਿ ਜਿਹੜੇ ਐਲਟੀਵੀ ਐਗਜ਼ਿਸਟਿੰਗ ਹੈ ਉਹ ਅਲਾਉਡ ਇਥੇ ਸਟੇ ਕਰ ਸਕਦੇ ਨੇ ਫਿਰ ਇਹ ਕੋਰੋ ਉਹਦੇ ਚ ਕਾਲਮ ਦਿੱਤਾ ਆਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਅਲਾਉਡ ਉਹਦੇ ਚ ਲਿਖਿਆ ਯੈਸ ਅਲਾਉਡ ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਨਹੀਂ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਆ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆ ਕਲੀਅਰ ਕਰਨ ਨੂੰ ਕਿ ਜਿਹੜਾ ਐਲਟੀਵੀ ਨਿਊ ਅਲਾਉਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚ ਆਉਂਦੇ ਹੋਣ ਕਿਉਂਕਿ ਉਹਦੇ ਚ ਲਿਖਿਆ ਹੋਇਆ ਵੀ ਹੈ ਕਿ ਇਹਨਾਂ ਦੇ ਵਾਸਤੇ ਦੇਸ਼ਦਿਆਂ ਦੀ ਕੋਈ ਟਾਈਮ ਫਰੇਮ ਨਹੀਂ ਹੈ ਜੇ ਤੁਹਾਨੂੰ ਕਿਸੇ ਦੇ ਨਾਲ ਕੋਈ ਗੱਲ ਪਤਾ ਹੈ ਕੋਈ ਸਰਸਦਿਆਂ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਹਾਂਜੀ ਮੇਰੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹ ਤਾਂ ਕਲੀਅਰ ਫੰਡ ਹੈ ਕਿ ਜੇ ਤੇ ਇਹਨਾਂ ਦਾ الٹی وی ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਾ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਫਲਾ ਸਾਡਾ ਦੇਸ਼ ਛੱਡਣਾ ਪੈਣਾ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਆ ਕੋਈ ਸਬੂਤ ਲਾ ਦੇਂਦੇ ਕਿ ਇਹਨਾਂ ਦਾ الٹی وی ਅਪਰੂਵਡ ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫਿਰ ਅਸੀਂ ਜਿਹੜਾ ਨਹੀਂ ਜਾਣ ਦਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਿਹਾ ਹੈ ਉਹਨਾਂ ਨੂੰ ਕਿ ਪੰਜਾਬ ਫੇਡਣਾ ਪੈਣਾ ਜਾਂ ਤਾਂ ਜਾਂ ਇੱਥੇ ਰਹਿਣ ਦਾ ਕੋਈ ਦੇਖੋ ਐ 7 ਮਹੀਨੇ ਦੀ ਇਸ ਟਾਈਮ ਪ੍ਰੈਗਨੈਂਟ ਹੈ ਐਸਐਸਪੀ ਸਾਹਮਣੇ ਕਿ ਸੜੀ ਵੀ ਸੰਪਤੀ ਹੈ ਲੇਕਿਨ ਐ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੋਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਹਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਹੁੰਦਾ ਹੈ ਨੋ ਆਬਜੈਕਸ਼ਨ ਰਟਨ ਟੂ ਇੰਡੀਆ ਤੇ ਉਹ اسپੈਸ ਤੇ ਦੇਖੇ ਜਾਓ ਤੁਸੀਂ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਤ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰਾਲੇ ਦਾ ਆ ਕੇ ਇਹਦੇ ਵਾਸਤੇ ਫਰੀ ਤੌਰ ਤੇ ਮਿਨਿਸਟਰ ਅਫਸਰਲ ਅਪੀਅਰਸ নোਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਐਲਟੀਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ categories ਚ ਨਾ ਪਾਇਆ ਦੂਸਰਾ ਹੈ ਕਿ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਹੈ ਹੁੰਦਾ ਕਿ ਜਿਨ੍ਹਾਂ ਦੇ ਐਲਟੀਵੀ ख कईय ईयर टू ईयर मिलता है और कई साल का एल टीबी मिलता है जो एल टीबी एल टीबी एक्सटेंशन किया जाता है लेकिन मतलब ही है जिना हो गया वह रह सद जिना नहीं अपरूवल कलैरीफाई जरूर कर अज ही मैं दसदा कि एल टीबी अपरूवड पिछे कोई पाकिस्तानी लड़कियां जल टीबी अज ਉਹਦੇ ਅਪਰੂਵਲ ਵੀ ਆਈ ਹੈ ਉਹਨਾਂ ਦਾ ਅਪਰੂਵ ਹੋ ਗਿਆ ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ ਉਹ ਕਈ ਸਾਲਾਂ ਤੋ ਰਹਿਣੇ ਨੇ ਤੇ ਮੇਰੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਇਹ ਬੜਾ ਸੰਸਟੀ ਮਾਮਲਾ ਹੈ ਕ੍ਰਿਸਚਨ ਲੜਕੀ ਹੈ ਪ੍ਰੈਗਨੈਂਟ ਹੈ ਵਿਆਹ ਤੇ 1 ਮਹੀਨੇ ਬਾਅਦ ਸੋਨੂ ਮਸੀਦੇ ਡੈਡੀ ਦੀ ਡੈਥ ਹੋ ਗਈ ਸੀ ਮੰਮੀ ਇਹਦੀ ਬਿਮਾਰ ਨੇ ਹੁਣ ਐਸੇ ਮਾਮਲੇ ਤੇ ਸਾਨੂੰ ਵੀ ਜਨਨ ਸਾਨੂੰ ਬੁਤੀ ਦਿਖਾਨੀ ਚਾਹੀਦੀ ਐਸੇ ਕੇਸਸੇ ਨੇ ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ ਗ੍ਰਹਿ ਮੰਤਰੀ ਤੋਂ ਅਪੀਲ ਹੈ ਕੋਰਿਡੋਰ ਤੇ ਇਹਨਾਂ ਦੀ ਜਣੇ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ ਠੀਕ ਹੈ